ਦੇ ਵਿੱਚ ਕਮੈਂਟਰੀ ਨਵੀਂ ਨਵੀਂ ਆਈ ਹੈ। ਜੈਂਗੋ ਉਦੋਂ ਦੀਆਂ ਗੱਲਾਂ ਯਾਰ ਹੈ। ਜੈਂਗੋ ਕਹਿੰਦਾ ਆਪਾਂ ਵੀ ਵੀਹ ਪੱਚੀ ਸਾਲਾਂ ਦੇ ਤੁਰੇ ਫਿਰਦੇ ਆਂ, ਪ੍ਰਮਾਤਮਾ ਦੀ ਮਿਹਰ ਹੈ, ਇਹਨਾਂ ਗਰਾਊਂਡਾਂ ਕਰਕੇ ਤੁਰੇ ਫਿਰਦੇ ਆਂ ਕਿ ਜਿਉਂਦੇ ਰਹੋ ਸਾਨੂੰ ਜਿਉਂਦਾ ਰੱਖਣ ਵਾਲਿਓ। ਜੈਂਗੋ ਚੁੱਕੀ ਮੈਂ ਇੱਕ ਪਹਿਲੀ KABADDI ਪੈ ਰਹੀ ਹੈ ਯਾਰ।
ਨਿੱਕੇ ਨਗੌਰ ਦੀ ਪਹਿਲੀ ਰੇਡ ਇਕੱਤੀ ਹਜ਼ਾਰ ਲਈ। ਇਸ ਸਮੇਂ ਧਾਵੀ ਵੱਜ ਗਿਆ ਜਾਫੀ, ਕੌਣ ਕਰੂਗਾ ਹਮਲਾ? ਇਸ ਸਮੇਂ ਦੀਆਂ ਬਾਤਾਂ ਨੇ ਇਹ ਆ ਰਾਜੂ, ਰਾਜੂ ਡਿੱਕਾ ਟੱਕਰ ਕੇ ਲੱਖ ਲੱਖ ਦੀ ਪਾਉ KABADDI, ਲੱਗੂ ਜੱਫਾ ਲੱਖ ਦਾ।
ਵਿਆਹ ਜਿੰਨਾ ਚਾ ਚੜ ਗਿਆ ਕਮਲੀਏ ਪਾਤੜਾਂ ਦੇ ਕਬੱਡੀ ਕੱਪ ਦਾ, ਵਾਕਈ ਮੁੰਡਿਆਂ ਨੂੰ ਵਿਆਹ ਜਿੰਨਾ ਚਾ ਚੜਿਆ ਪਿਆ। ਇੱਕ ਲੱਖ ਤੇ ਪੌਣਾ ਲੱਖ ਬੈਸਟਾਂ ਦੇ ਲਈ ਇਕੱਤੀ ਇਕੱਤੀ ਹਜ਼ਾਰ ਹੈ। ਬਾਦਲ ਗੁੱਜਰ ਸਾਡਾ ਖਜ਼ਾਨਾ ਮੰਤਰੀ ਹੈ ਇਸ ਕਬੱਡੀ ਕਲੱਬ ਦਾ, ਉਹਨਾਂ ਦੇ ਫਾਦਰ ਸਾਹਿਬ ਸਾਡੇ ਅੰਕਲ ਜੀ ਸਰਦਾਰ ਪਵਿੱਤਰ ਸਿੰਘ ਜੀ ਬਾਦਲਗੜ੍ਹ ਪੁੱਜੇ ਹੋਏ ਹੈ। ਆ ਚੰਦਰਾ ਫਰੀਦਾਬਾਦ ਤੋਂ ਆਇਆ, ਇਹ ਕਾਸ਼ੀਪੁਰੀ ਹੈ।
ਗੁਰਦਿੱਤ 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 ਟਾਰਜਨ, ਦੀਪਿਕਾ ਟਾਰਜਨ ਮਾਝੇ ਵਾਲਾ, ਹਰਿਆਣੇ ਵਾਲਾ। ਓਏ ਲਾ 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 ਹੁੰਦੀ ਨਹੀਂ, ਕਰਾਉਣੀ ਪੈਂਦੀ ਆ, ਦੁਨੀਆ ਮੰਨਦੀ ਨਹੀਂ,
ਇਹ ਮਨਾਉਣੀ ਪੈਂਦੀ ਹੈ। ਜੱਸੀ ਤੇ ਹਰਪ੍ਰੀਤ ਦੇ ਪਿਆਰ ਕਰਕੇ ਸਾਰੀ ਦੁਨੀਆ 'ਚ ਪਾਤੜਾਂ ਦੇ ਵਿੱਚ ਆਈ ਹੈ। ਇੱਕ ਪਾਸੇ ਮੈਦਾਨ ਦੇ ਵਿੱਚ ਅਗਲੀ KABADDI ਕਹਿੰਦੇ ਰਾਜੂ ਪਾਉਣ ਦੇ ਲਈ ਵਧਿਆ ਹੋਇਆ ਹੈ।
ਸਿੰਮੂ ਕੰਗ,
ਸਿੰਮੂ ਕੰਗ, ਕਿਆ ਬਾਤ ਹੈ।
ਸਿੰਮੂ ਕੰਗ, ਗੁਰਵਿੰਦਰ ਸੀਪਾ, ਗੁਰਵਿੰਦਰ ਟੱਕਰ ਟੱਕਰ ਭਿੜਦੇ ਪੁੱਤ ਸਰਦਾਰਾਂ ਦਾ। ਰੇਡ ਜਦੋਂ ਪੈਂਦੀ, ਰੇਡ ਜਦੋਂ ਪੈਂਦੀ, ਦੁਨੀਆ ਨੱਚਦੀ ਫਿਰਦੀ ਆ,
ਨਜ਼ਾਰੇ ਲੈਂਦੀ, ਨਜ਼ਾਰੇ ਲੈਂਦੀ। ਕਰਨੈਲ ਸਿੰਘ ਜੀ ਸਰਪੰਚ ਸਾਹਿਬ ਦਤਾਲ ਵਾਲਿਆਂ ਦਾ ਗਹਿ ਕੱਢਵਾਂ ਯੋਗਦਾਨ ਅੱਜ ਦੇ ਕੱਪ ਦੇ ਲਈ ਹੈ। ਹਰਜੋਤ ਭੰਡਾਲ ਦੀ ਕਹਿੰਦੇ KABADDI ਪੈ ਰਹੀ ਹੈ। ਚਮਕੀਲਾ ਕਹਿੰਦਾ ਮੁੰਡਾ ਅੱਜ ਦਰਸ਼ਕਾਂ ਦੇ ਦਿਲ ਲੁੱਟ ਕੇ ਲੈ ਗਿਆ। ਲੈ ਵੀ ਚਮਕੀਲਿਆ, ਚੰਦਰਾ ਲੋਕਾਂ ਦੇ ਦਿਲਾਂ ਤੇ ਡਾਕੇ ਮਾਰਨ ਆਇਆ। ਆਹ KABADDI ਪੈ ਰਹੀ ਹੈ। ਇੱਕ ਪਾਸੇ ਗੁਰਦਿੱਤ ਟਾਰਜਨ ਹੈ, ਨਾਲ ਅੰਮ੍ਰਿਤਪਾਲ ਹੈ। ਦੁਨੀਆ ਛੋਟਾ ਟਾਰਜਨ ਕਹਿੰਦੀ ਹੈ, ਇਹ ਗੁਰਦਿੱਤ ਟਾਰਜਨ ਕਿਸ਼ਨ ਹੈ।
ਗੁਰਦਿੱਤ ਗੁਰਦਿੱਤ ਕਿਉਂ ਤੜੀ ਪੈਂਦੇ ਜਦੋਂ ਪੇਚੇ ਸੋਹਣਿਆ, ਹਾਂ ਦੂਰ ਹੁੰਦੇ ਦਿਲਾਂ ਦੇ ਭੁਲੇਖੇ ਸੋਹਣਿਆ। ਅਗਲਾ ਵੀ ਇੱਕੀਆਂ ਦੇ ਇਕੱਤੀ ਮੋੜਦਾ।
ਰਾਜੇ ਖੇਲੇ ਦਬਕਾ ਬਗਾਨੇ ਪੁੱਤ ਦਾ, ਵੱਜਦਾ ਫੰਕਾਰਾ ਛੱਤੀ ਸੌ ਨੀਲੇ ਫੋੜਦਾ। ਕਰਮਾ ਸਰਪੰਚ ਕਹਿੰਦਾ, ਲੱਖੀ ਗੁੱਜਰ ਕਹਿੰਦਾ, ਬਿੱਕਰ ਸਰਪੰਚ ਕਹਿੰਦਾ ਸਾਡਾ ਯਾਰ ਬਾਦਲ ਗੜੀਆ ਵੀ ਕਾਸ਼ੀਪੁਰੀਏ ਦੀਪਕ ਦੀਆਂ ਤਿੰਨ ਕਬੱਡੀਆਂ ਇਕਵੰਜਾ ਸੌ ਰੁਪਏ ਦੀਆਂ।
ਇਕਵੰਜਾ ਸੌ ਲੱਗ ਗਿਆ ਦੀਪਕ ਸੱਤੂ, ਛੋਟੇ ਟਾਰਜਨ ਵੱਡੇ ਟਾਰਜਨ, ਇਕਵੰਜਾ ਸੌ ਦੀ ਪਹਿਲੀ ਰੇਡ ਪਈ ਹੋਈ ਆ। ਸੱਤੂ ਸੱਤੂ ਇਕਵੰਜਾ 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 ਸੌ ਸੌ ਇਕਵੰਜਾ ਪਹਿਲੀ ਦੀਪਕ ਸਫਲ ਪਾ ਗਿਆ।
ਕਿਆ ਬਾਤ ਹੈ, ਫਰੀਦਾਬਾਦੀਆ ਸਫਲ KABADDI ਪਾ ਗਿਆ। ਇਕਵੰਜਾ ਇਕਵੰਜਾ ਸੌ ਦੀਆਂ ਪਿਛਲੇ ਮੈਚ ਦੇ ਵਿੱਚ ਵੀ ਪਾ ਕੇ ਗਿਆ। ਸਿੰਮੂ ਕੰਗ ਦੀ ਅਗਲੀ KABADDI ਪੈ ਰਹੀ ਹੈ। ਥਾਂਦੇ ਵਾਲੀਆ ਸੀਪਾ ਇੱਕ ਪਾਸੇ ਹੈ, ਚਾਰ ਜਾਫੀ ਭਾਊ ਵਰਗੇ, ਗੁਰਵਿੰਦਰ ਘਾਂਗੇ ਵਰਗੇ, ਵੀਰੇ ਵਰਗੇ ਖੇਡ ਮੈਦਾਨ ਦੇ ਵਿੱਚ ਤਿਆਰ ਬਰ ਤਿਆਰ ਹੈ। ਪਾਤੜਾਂ ਦੇ ਮੇਲੇ ਦਾ ਫਾਈਨਲ।
ਟੱਕਰ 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 ਗੁਰਵਿੰਦਰ ਸੌ ਸੌ ਬਾਹਰ ਦਾ ਬੱਲਮ ਹਰ ਇੱਕ ਗਲੀ ਮੋੜ ਤੇ ਜਗਦਾ।
ਉਹ ਕਹਿੰਦੇ ਵਾਹਿਗੁਰੂ ਕਹਿ ਕੇ ਚੱਕ ਲੋ ਜੇ ਕੋਈ ਸ਼ੱਕੀ ਲੱਗਦਾ।
ਗੁਰਵਿੰਦਰ ਕੀ ਲੱਗਦਾ ਗੁਰਵਿੰਦਰ ਅੰਤੋ ਸਿਰਾ।
ਆ ਚੰਦਰਾ ਵੀ ਲੋਕਾਂ ਦੇ ਦਿਲ ਕੱਢ ਕੇ ਲੈ ਜਾਂਦਾ। ਇਹ ਗੁਰਵਿੰਦਰ ਘਾਂਗੇ ਵਾਲਾ ਅੱਜ ਪਾਤੜਾਂ ਦੇ ਵਿੱਚ ਬੱਲੇ ਬੱਲੇ ਕਰਵਾ ਰਿਹਾ ਹੈ। KABADDI ਹਰਜੋਤ ਦੀ ਪਈ ਹੋਈ ਹੈ, ਅੰਮ੍ਰਿਤਪਾਲ ਹੈ, ਦੁਨੀਆ ਛੋਟਾ ਟਾਰਜਨ ਕਹਿੰਦੀ ਹੈ। ਦੂਜੇ ਪਾਸੇ ਸੱਤੂ ਹੈ, ਖਡੂਰ ਸਾਹਿਬ ਦੀ ਧਰਤੀ ਹੈ, ਇਲਾਕਾ ਭਲਵਾਨਾਂ ਦਾ, ਮੁੰਡੇ ਮਾਝੇ ਦੇ ਤਰਨਤਾਰਨ ਤੋਂ ਚੱਲ ਕੇ ਆਏ ਹੈ। ਆ ਚੰਦਰੇ ਦੀ ਵੀ ਦੁਨੀਆ ਦੀਵਾਨੀ ਹੈ, ਇਹਨੇ ਵੀ ਕਹਿੰਦੇ ਕਹਾਉਂਦੇ ਕਹਿ ਕਹਿ ਕੇ ਪੁੱਠੇ ਕੀਤੇ ਹੈ।
ਟੱਕਰ
ਇਹ ਸੱਤੂ ਹੈ, ਇਹ ਸੱਤੂ ਤੇ ਦੂਜੇ ਪਾਸੇ ਹਰਜੋਤ।
ਕਿਆ ਬਾਤ ਹੈ ਕਿ ਖੇਡ KABADDI ਫੁਰਤੀ ਦੀ, ਕੰਮ ਭਿੜਨਾ ਝੋਟੇ ਦਾ, ਓਏ ਜੀਦਾਰੀ ਦੀ ਕੁਸ਼ਤੀ ਪੱਕਾ ਸਾਧ ਲਗੋਟੇ ਦਾ, ਕਿ ਤੰਦਰੁਸਤਾਂ ਦਾ ਮੇਲਾ, ਮੇਲਾ ਨਹੀਂ ਬਿਮਾਰਾਂ ਦਾ।
ਮੇਲੀ ਬਣ ਕੇ ਦੇਖ ਮੇਲੀਆ, ਮੇਲਾ ਰਣਜੀਤ ਪ੍ਰਧਾਨ ਵਰਗੇ ਯਾਰਾਂ ਦਾ। ਅੱਜ ਰਣਜੀਤ ਪ੍ਰਧਾਨ ਹੋਰਾਂ ਦਾ, ਸਾਡੇ ਬਾਦਲ ਗੁੱਜਰ ਹੋਰਾਂ ਦਾ ਮੇਲਾ। ਚਮਕੀਲਾ ਕਹਿੰਦਾ ਕਹਿੰਦੇ ਰਣਜੀਤ ਨੂੰ ਅਗਲੇ ਸਾਲ ਜਿਹੜੀ ਵੀ ਟੀਮ ਦੀ ਡਿਊਟੀ ਲਾਊਗਾ ਆਪਾਂ ਭਰਾ ਦੇ ਨਾਲ ਡਟ ਕੇ ਖੜਨਾ। ਓਏ ਕਾਸ਼ੀਪੁਰੀਏ ਦੀਪਕ ਦੀ ਦੂਜੀ KABADDI ਇਕਵੰਜਾ
ਇਕਵੰਜਾ ਸੌ ਛੋਟੇ ਟਾਰਜਨ ਦਾਣ ਘਸਣੀ ਪੈਣੀਆਂ ਦਾਣ। ਆਹ ਇਕਵੰਜਾ ਸੌ ਦਾ ਜਫਾ, ਇਕਵੰਜਾ ਸੌ ਦਾ ਜਫਾ ਕੀ ਇਸ਼ਾਰਾ ਪੁਆਇੰਟ ਧਾਵੀ ਦੇ ਲਈ।
ਰੇਡਰ ਦੇ ਲਈ ਪੁਆਇੰਟ ਹੈ। ਦੋ ਸਫਲ ਪਾ ਗਿਆ, ਇਕਵੰਜਾ ਸੌ ਮੇਰੇ ਕੋਲੇ ਪੁੱਜਦਾ ਹੋ ਗਿਆ। ਪਿੰਦੂ ਦਤਾਲ ਹੋਲਡ ਕਿੱਦਾਂ ਕਰਨਾ? ਕਸ਼ਮੀਰ ਹੋਲਡ ਹੈ, ਪੁਆਇੰਟ ਹੋਲਡ ਕਰ ਦਿਓ ਜੀ।
ਹੋਲਡ
ਪਿੰਦੂ ਦਤਾਲ ਕਹਿੰਦਾ ਵੀ
ਸੇਵਕ ਇਕਵੰਜਾ ਸੌ ਦੀ ਰੇਡ ਜਾਰੀ ਰਹਿਣਗੀਆਂ, ਤੀਜੀ ਰੇਡ ਜਾਰੀ ਰਹਿਣਗੀਆਂ। ਲਓ ਸਿਰੇ ਦਾ ਮੈਚ ਕਿ ਕੁੰਡੀਆਂ ਦੇ ਕੁੰਡੀਆਂ ਦੇ ਸਿੰਗ ਫਸ ਗਏ।
ਕੋਈ ਨੇਤਰੂ ਬੜੇਵੇਂ ਖਾਣੀ, ਗੁਰਦਿੱਤ ਟਾਰਜਨ ਜਿੰਨੇ ਜੱਫੇ ਲਾਊਗਾ ਪਿੰਦੂ ਦਤਾਲ ਵੱਲੋਂ ਇੱਕੀ ਸੌ ਰੁਪਇਆ ਹੋਵੇਗਾ। ਉਧਰ ਗੁਰਵਿੰਦਰ ਘਾਂਗਾ ਜਿੰਨੇ ਜੱਫੇ ਲਾਊਗਾ ਪਿੰਦੂ ਦਤਾਲ ਕਹਿੰਦਾ ਇੱਕੀ ਸੌ ਹਜ਼ਾਰ ਦੇ ਲਈ ਕਰ ਦਿਓ। ਉਹ KABADDI ਸਿੰਮੂ ਕੰਗ ਦੀ ਮੈਦਾਨ ਦੇ ਵਿੱਚ ਪੈ ਰਹੀ ਹੈ।
ਸਿੰਮੂ ਕੰਗ ਸੀਪਾ ਥਾਂਦੇਵਾਲ ਦੀ ਧਰਤੀ ਦਾ ਚਰਚੇ ਕੈਨੇਡਾ ਦੇ ਵਿੱਚ ਹੋਏ। ਆਹ ਗੁਰਵਿੰਦਰ ਦੇ ਚਰਚੇ ਕੈਨੇਡਾ ਦੇ ਵਿੱਚ, ਯੂਰਪ ਦੇ ਵਿੱਚ, ਕਦੀ ਨਿਊਜ਼ੀਲੈਂਡ ਸੀਪਾ ਤੇ ਆਓ ਸਿੰਮੂ ਸੀਪਾ ਔਰ ਪੁਆਇੰਟ ਧਾਵੀ ਦੇ ਲਈ ਹਰਜੋਤ ਭੰਡਾਲ ਵੱਧ ਗਿਆ।
ਕਪੂਰਥਲੀ ਆ ਗਿਆ ਦੁਆਬੇ ਵਾਲਾ, ਮਾਝੇ ਦੇ ਚਾਰ ਜਾਫੀਆਂ ਤੇ ਖੇਡ ਮੈਦਾਨ ਦੇ ਵਿੱਚ ਹਮਲਾ ਬੋਲ ਰਿਹਾ ਹੈ। ਮਾਲਵੇ ਦੀ ਖੇਡ ਮੈਦਾਨ ਹੈ, ਜ਼ਿਲ੍ਹਾ ਪਟਿਆਲੇ ਦਾ ਪਾਤੜਾਂ ਦਾ ਖੇਡ ਮੈਦਾਨ ਹੈ। ਓਏ ਦੁਆਬੇ ਵਾਲਾ ਮਾਝੇ ਵਾਲਿਆਂ ਤੇ ਚੜ ਚੜ ਕੇ ਕਬੱਡੀਆਂ ਪਾ ਰਿਹਾ ਹੈ।
ਕਿ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ, ਕਿ ਵੇਖਦਾ ਜ਼ਮਾਨਾ ਦੂ ਖੜ ਖੜ ਕੇ, ਕਿ ਸਾਨਾਂ ਦੇ ਪਿੜਾਂ ਦੇ ਵਿੱਚ ਅੱਜ ਭੇੜ ਹੋਣੇ ਆ, ਕਿ ਸ਼ੇਰਾਂ ਨੇ ਪਹਾੜਾਂ ਨਾਲ
ਗੁਰਦਿੱਤ ਖੜ ਖੜ ਕੇ ਵੇਂਦਾ ਏ ਜਮਾਨਾ, ਮੱਥੇ ਲਾਉਣੇ ਆ, ਸ਼ੇਰਾਂ ਨੇ ਪਹਾੜਾਂ ਨਾਲ ਮੱਥੇ ਲਾਉਣੇ ਆ। ਚੁੰਗ ਚੁੰਗ ਕੇ ਮੱਝਾਂ ਬੂਰੀਆਂ ਆ ਗਈ ਡੌਲਿਆਂ ਪੱਟਾਂ ਦੇ ਵਿੱਚ ਜਾਨ ਮਿੱਤਰੋ। ਦੇਖਾਂਗੇ ਕੌਣ ਜਿੱਤੂਗਾ ਪਾਤੜਾਂ ਦਾ ਮੈਦਾਨ ਮਿੱਤਰੋ। ਇੱਕ ਲੱਖ ਪਹਿਲਾ ਪ੍ਰਾਈਜ਼ ਹੈ, ਪੌਣਾ ਲੱਖ ਦੂਜਾ ਪ੍ਰਾਈਜ਼ ਹੈ, ਬੈਸਟ ਖਿਡਾਰੀਆਂ ਦੇ ਲਈ ਇਕੱਤੀ ਇਕੱਤੀ ਹਜ਼ਾਰ ਹੈ। ਮੇਲਾ ਪਾਤੜਾਂ ਸ਼ਹਿਰ ਦੇ ਵਿੱਚ ਚੱਲਦਾ ਹੈ, ਦੁਨੀਆ ਆਨੰਦ ਮਾਣਦੀ ਹੈ ਰਣਜੀਤ ਪ੍ਰਧਾਨ ਹਰਾਂ ਦਾ।
ਕਿਆ ਬਾਤ ਆ ਕਿ ਮਾਝਾ ਮਾਲਵਾ ਦੁਆਬਾ ਤੇ ਪੁਆਧ ਮਿੱਤਰੋ, ਅੱਜ ਪੂਰਾ ਆਉਂਦਾ ਏ
ਸਵਾਦ ਮਿੱਤਰੋ। ਜਿਹੜਾ ਦੀਪਕ ਦੀ KABADDI ਤੇ ਪੁਆਇੰਟ ਹੋਲਡ ਕਰਿਆ ਗਿਆ, ਉਹ ਪੁਆਇੰਟ ਦੀਪਕ ਕਾਸ਼ੀਪੁਰੀਏ ਨੂੰ ਮਿਲਿਆ ਜੀ।
ਸਾਡੇ ਵੀ ਜੱਸੀ ਤੇ ਹਰਪ੍ਰੀਤ ਦੇ ਪਿਆਰ ਦੀ ਬਦੌਲਤ ਅੱਜ ਗੁਰਦੱਤ ਟਾਰਜਨ ਆਇਆ। ਸਤਿਗੁਰ ਢਿੱਲੋਂ ਦਾ, ਰਣਜੀਤ ਬਿਰਕ ਦਾ, ਦਲਵੀਰ ਗਿੱਲ ਦਾ, ਬਲਵਿੰਦਰ ਯੂ ਐਸ ਏ ਦਾ, ਮੰਨੇ ਸਿੱਧੂ ਦਾ ਧੰਨਵਾਦ ਹੈ। ਲੈ ਨਗੌਰ ਦੀ ਧਰਤੀ ਦੇ ਨਿੱਕੇ ਦੀ ਰੇਡ ਸੀਪਾ ਤੇ ਗੁਰਵਿੰਦਰ ਵੀਰਾ, ਗੁਰਵਿੰਦਰ
ਗੁਰਵਿੰਦਰ ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ, ਦੁਨੀਆ ਕਹਿੰਦੇ ਆ ਚੰਦਰੇ ਦੇ ਨਾ ਕਾਰਨਾਮਿਆਂ ਦੀ ਫੈਨ ਹੈ, ਇਹ ਕਾਰਨਾਮੇ ਪੁੱਠੇ ਕਰ ਜਾਂਦਾ। ਇਹ ਚੰਦਰਾ ਕਹਿੰਦੇ ਹਿੱਕ ਤੇ ਦੀਵੇ ਲਾ ਜਾਂਦਾ, ਇਹ ਚੰਦਰਾ ਹਿੱਕ ਤੇ ਬਰੋਟੇ ਲਾ ਜਾਂਦਾ,
ਦੀਵੇ ਲਾਉਣ ਵਾਲੀ ਗੱਲ ਕਰ ਦਿੰਦਾ। ਇਹਦੀ ਮਾਂ ਸਾਊ, ਬਾਪੂ ਅੜਬ ਹੋਣਾ, ਕਹਿੰਦਾ ਪਾਤੜਾਂ ਦੇ ਵਿੱਚ ਕੱਲਾ ਕੱਲਾ ਓਏ ਟਾਇਰ ਦੇ ਸਰਫ ਵਾਂਗੂ ਧੋਣਾ, ਟਾਇਰ ਵਾਲੇ ਸਰਫ ਵਾਂਗੂ ਧੋਣਾ।
ਕਿਆ ਬਾਤ ਹੈ, ਰਣਜੀਤ ਪ੍ਰਧਾਨ ਬੁੱਲੀਆਂ ਦੇ ਵਿੱਚ ਹੱਸਦਾ, ਕਹਿੰਦਾ ਜੈਂਗੋ ਵੀ ਐਨ ਚੰਗੇ ਮਿਸਤਰੀ ਵਾਂਗੂ ਗੱਲਾਂ ਚਿਣ ਚਿਣ ਕੇ ਰੱਖੀ ਜਾਂਦਾ ਵੀ ਮੇਲਾ ਪਾਤੜਾਂ ਸ਼ਹਿਰ ਦੇ ਵਿੱਚ ਚੱਲਦਾ। ਅਗਲੇ ਸਾਲ ਵੱਡੇ ਭਾਈਆਂ ਨੇ ਵੱਡੇ ਐਲਾਨ ਕਰ ਦਿੱਤੇ ਐ ਬੈਸਟ ਖਿਡਾਰੀਆਂ ਦੇ ਲਈ। ਜੱਟਾਂ ਦੀ ਪਹਿਲੀ ਪਸੰਦ ਛੱਤੀ ਸੌ ਫੋੜ ਦਿੱਤੇ ਜਾਣਗੇ। ਜੱਟ ਛੱਤੀ ਸੌ ਲਿਆਇਆ ਨੀਲੇ ਰੰਗ ਦਾ, ਗਲੀ 'ਚ ਲੱਡੂ ਵੰਡ ਜੱਟੀਏ। ਅਗਲੇ ਸਾਲ ਛੱਤੀ ਸੌ ਫੋੜ ਦਿੱਤੇ ਜਾਣਗੇ। ਇਸ ਸਾਲ ਮਸਲੇ ਇਕੱਤੀ ਇਕੱਤੀ ਹਜ਼ਾਰ ਦੇ ਐ। ਲੈ ਵੀ ਬਾਦਲ ਗੁੱਜਰ ਯਾਰਾ, ਅੱਜ ਤੇ ਮਸਲਾ ਬਣਿਆ ਪਿਆ ਕਿ ਰੌਲਾ ਤੇ ਪਹਿਲਾਂ ਸੀ,
ਹੁਣ ਤੇ ਮਸਲਾ ਬਣ ਗਿਆ ਏ।
ਜਾਂ ਕਹਿ ਦੋ ਵੱਡੇ ਬੈਲੀਆਂ ਨੂੰ
ਮੁੰਡਾ ਹਿੱਕ ਤਣ ਗਿਆ ਏ।
ਔਰ ਰੌਲਾ ਤੇ ਪਹਿਲਾਂ ਸੀ, ਹੁਣ ਤੇ ਮਸਲਾ ਬਣ ਗਿਆ ਏ।
ਜਿਨ੍ਹਾਂ ਨਾਲ ਪੈਚੇ ਪੈ ਗਏ ਉਹੀਓ ਚੋਟੀ ਦੇ ਮੰਨਦੇ ਨੇ। ਯਾਰ ਜਵਾਖਾਂ ਵਾਲੇ ਪੰਜ ਵਾਲੇ ਬੁਲਬੁਲੇ ਨੇ, ਯਾਰ ਤੇ ਆਕੜਾ ਪਾਉਂਦੇ ਨੇ, ਹਾਂ ਯਾਰ ਤੇ ਆਕੜਾ ਪਾਉਂਦੇ ਨੇ। ਵੱਡੀਆਂ ਟੀਮਾਂ ਨੇ ਪਾਤੜਾਂ ਵਾਲੇ ਰਣਜੀਤ ਵਿਰਕ ਹੋਣਾ ਦਾ, ਸਰਦਾਰ ਕੁਲਵੰਤ ਸਿੰਘ ਜੀ ਬਾਜੀਗਰ ਐਮਐਲਏ ਹਲਕੇ ਸ਼ੁਤਰਾਣੇ ਦਾ ਮੇਲਾ ਸਿਰੇ ਤੇ ਚੱਲਦਾ,
ਮੇਲਾ ਸਿਰੇ ਦਾ ਚੱਲਦਾ, ਦੁਨੀਆ ਆਨੰਦ ਮਾਣਦੀ ਹੈ। ਤੀਜੀ ਇਕਵੰਜਾ ਸੌ ਦੀ KABADDI ਪੈ ਰਹੀ ਹੈ। ਕਾਸ਼ੀਪੁਰ ਜਾਂ ਫਰੀਦਾਬਾਦ ਜਾਂ ਹਰਿਆਣੇ ਵਾਲਾ ਅੱਜ ਕਹਿੰਦੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ KABADDI ਪਾਉਣ ਦੇ ਲਈ ਅੱਗੇ ਵੱਲ ਵਧਿਆ ਹੋਇਆ ਕਾਂਗੇ ਦੀ ਟੀਮ ਵੱਲੋਂ, ਪਰ ਦੂਜੇ ਪਾਸੇ ਖਡੂਰ ਸਾਹਿਬ ਦਾ ਸੱਤੂ ਸਰਪੰਚ ਵੱਲੋਂ, ਸਰਪੰਚ ਵੱਲੋਂ ਆਹ ਲੱਖੀ ਵੱਲੋਂ ਇਕਵੰਜਾ ਸੌ ਇਕਵੰਜਾ ਸੌ ਪੁੱਜਦਾ ਹੋ ਗਿਆ।
ਇਹ
ਲੈ ਵੀ ਫੜ ਯਾਰਾ ਇਕਵੰਜਾ ਸੌ ਦਾ ਮਾਨ ਸਨਮਾਨ ਇਹ ਕਰਮੇ ਸਰਪੰਚ ਨੇ ਪੁੱਜਦਾ ਕੀਤਾ। ਬਿੱਕਰ ਸਰਪੰਚ ਦਾ, ਲੱਖੀ ਗੁੱਜਰ ਦਾ ਅੱਜ ਜ਼ੋਰ ਪੂਰਾ ਲੱਗਿਆ ਹੋਇਆ।
ਜ਼ੋਰ ਖਿਡਾਰੀਆਂ ਦਾ ਵੀ ਲੱਗਿਆ, ਜ਼ੋਰ ਕਰਮੇ ਸਰਪੰਚ ਉਹਨਾਂ ਦਾ, ਬਿੱਕਰ ਹੋਣਾ ਦਾ ਲੱਗਿਆ ਹੋਇਆ। ਲਓ ਸਿੰਮੂ ਦੀ ਰੇਡ, ਸੀਪਿਆ ਗੁਰਵਿੰਦਰ ਰਾਜੂ ਟੱਕਰ, ਪਰ ਸਿੰਮੂ ਕਾਂਗਾ ਦੋ ਇਕੱਤੀ ਹਜ਼ਾਰ ਜਿੱਤਣ ਨੂੰ ਫਿਰਦਾ।
ਓ ਚੰਦਰਾ ਇਕੱਤੀ ਹਜ਼ਾਰ ਲੁੱਟਣ ਨੂੰ ਫਿਰਦਾ, ਇਕੱਤੀ ਹਜ਼ਾਰ ਜਿੱਤਣ ਨੂੰ ਫਿਰਦਾ।
ਚੋਟੀ ਦਾ ਮੈਚ ਹੈ, ਸਿਰੇ ਦੀ ਟੱਕਰ ਹੈ, ਐਨ ਦੁਨੀਆ ਆਨੰਦ ਮਾਣਦੀ ਆ। ਪਾਤੜਾਂ ਸ਼ਹਿਰ ਦਾ ਮੇਲਾ ਹੈ। ਇੱਕ ਪਾਸੇ ਕਹਿੰਦੇ ਹਰਜੋਤ ਕਪੂਰਥਲੀ ਹੈ, ਇਹ ਸੁੱਖੇ ਭੰਡਾਲ ਦਾ ਪੇਂਡੂ ਹੈ।
ਇਹ ਸੁੱਖੇ ਭੰਡਾਲ ਦਾ ਪੇਂਡੂ ਹੈ। ਹਰਜੋਤ ਭੰਡਾਲ ਕੈਨੇਡਾ ਦੀ ਧਰਤੀ ਧੰਨ ਧੰਨ ਕਰਵਾਉਣ ਵਾਲਾ ਖਿਡਾਰੀ ਹੈ। ਲਓ ਵੇਖ ਰਹੇ ਵੀ ਚਾਰਾਂ ਦੇ ਵਿੱਚੋਂ ਕਿ ਜਿੰਨਾ ਚਿਰ ਪੈਂਦੇ ਨਹੀਂ KABADDI ਚ ਪਟਾਕੇ, ਓਨਾ ਚਿਰ ਆਉਂਦਾ ਨਹੀਂ ਸਵਾਦ ਮਿੱਤਰੋ। ਓਏ ਜਦੋਂ ਵੱਡੇ ਮੱਲ ਭਿੜਦੇ ਫਿਰ ਦੂਰ ਦੂਰ ਸੁਣਦੀ
ਆਵਾਜ਼ ਮਿੱਤਰੋ, ਫਿਰ ਦੂਰ ਦੂਰ ਸੁਣਦੀ ਆਵਾਜ਼ ਮਿੱਤਰੋ। ਅੱਜ ਦੇ ਪਾਤੜਾਂ ਦੇ ਮੇਲੇ ਦੀ ਆਵਾਜ਼ ਪਿਆਰਾ ਸਾਊਂਡ ਮੰਨਵੀ ਨੇ ਪਟਿਆਲੇ ਸ਼ਹਿਰ ਤੱਕ ਪੁੱਜਦੀ ਕੀਤੀ ਹੋਈ ਹੈ। ਮੰਨਵੀ ਦੇ ਪਿਆਰੇ ਦੇ ਸਪੀਕਰ ਖੜਕਦੇ ਆ, ਇੱਕ ਦੋ ਤਿੰਨ ਦੇ ਕੈਮਰੇ ਫੋਕਸ ਹੈ, ਫੋਟੋਆਂ ਖਿੱਚੀਆਂ ਜਾ ਰਹੀਆਂ। ਆਹ ਨਿੱਕੇ ਦੀ ਕਹਿੰਦੇ KABADDI ਪਈ ਹੋਈ ਹੈ, ਠਾਂਦੇ ਵਾਲੀਆ ਸੀਪਾ, ਭਾਊ ਹੈ, ਵੀਰਾ ਤੇ ਨਾਲ ਕਹਿੰਦੇ ਗੁਰਵਿੰਦਰ ਘਾਂਗੇ ਵਾਲਾ।
ਸੀਪਾ, ਇਹਨੂੰ ਸੀਪਾ ਕਹਿੰਦੇ ਨੇ। ਮੇਰਾ ਦਿਲ ਨਹੀਂ ਕਰਦਾ ਨੀ ਐਵੇਂ ਹਵਾ 'ਚ ਤੀਰ ਜੇ ਛੱਡਣ ਦਾ, ਆ ਤੇਰੇ ਯਾਰ ਨੇ ਠੇਕਾ ਲੈ ਲਿਆ ਨੀ ਧੌਣਾਂ ਚੋਂ ਕਿੱਲੇ ਕੱਢਣ ਦਾ।
ਜਿਹੜਾ ਪਹਿਲਾ ਹੋਲਡ ਪੁਆਇੰਟ ਸੀਗਾ ਉਹ ਰੇਡਰ ਨੂੰ ਮਿਲਿਆ, ਗੁਰਦਿੱਤ ਟਾਰਜਨ ਕਿਸ਼ਨਗੜੀਆ। ਉਹ ਸਾਹਮਣੇ ਦੀਪਕ ਕਾਸ਼ੀਪੁਰੀਏ ਨੂੰ ਜੱਫਾ ਲਾ ਗਿਆ, ਪਰ ਪੁਆਇੰਟ ਰੇਡਰ ਦਾ ਕਾਸ਼ੀਪੁਰੀਏ ਦੀਪਕ ਦਾ। ਮਲਕੀਤ ਕਹਿੰਦਾ ਨੰਬਰ ਧਾਵੀ ਦੇ ਹਿੱਸੇ ਦੇ ਵਿੱਚ ਹੈ। ਅਗਲੀ ਰੇਡ ਸਿੰਮੂ ਕੰਗ ਦੀ ਪੈ ਰਹੀ ਹੈ।
ਸਿੰਮੂ ਕੰਗ, ਗੁਰਵਿੰਦਰ, ਲੋਕੀ ਤਾਪਮਾਨ ਗਰਮ ਕਰਨ ਨੂੰ ਫਿਰਦੇ ਨੇ ਤੇਰੇ ਇਸ਼ਾਰੇ ਤੇ, ਤੇਰੇ ਜੱਫੇ ਤੇ। ਤਾੜੀਆਂ ਤਾੜੀਆਂ।
ਓਏ ਚਿੰਬੜ ਗਿਆ, ਭੂਸਰ ਗਿਆ, ਹਰਖ ਗਿਆ, ਹਰਖ ਗਿਆ, ਹਰਖ ਗਿਆ। ਓਏ ਮੇਰੇ ਰੱਬਾ, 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 ਰੱਬਾ। ਏ ਪਤੰਦਰ, ਪਤੰਦਰ।
ਪਿੱਛੇ ਥੋੜਾ ਜਿਹਾ ਪਿੱਛੇ ਵੀਰ ਬਣ ਕੇ ਪਿੱਛੇ ਭਾਜੀ। ਸਾਹਮਣੇ ਹਰਜੋਤ ਭੰਡਾਲ, ਸੱਤੂ ਖੰਡੂਰ ਵਰਗੇ। ਹਾਂ ਗੁਰਦਿੱਤ ਛੋਟਾ ਟਾਰਜਨ। ਲਾ ਵੇਖੋ ਵੀ ਇਸ ਸਮੇਂ ਪੁਆਇੰਟ ਹਰਜੋਤ ਭੰਡਾਲ ਨੇ ਜੋੜ ਦਿੱਤਾ।
ਦੁਆਬੇ ਵਾਲੇ ਨੇ ਪੁਆਇੰਟ ਜੋੜ ਦਿੱਤਾ। ਹਰਜੋਤ ਭੰਡਾਲ ਕਹਿੰਦੇ ਨਾਨ ਸਟਾਪ ਕਬੱਡੀਆਂ ਪਾ ਕੇ ਗਿਆ ਪਾਤੜਾਂ ਸ਼ਹਿਰ ਦੇ ਕਬੱਡੀ ਕੱਪ ਦੇ। ਮੇਰੇ ਵੀਡੀਓ ਦੁਨੀਆ ਨੂੰ ਚਿਰਾਂ ਤੱਕ ਯਾਦ ਰਹਿਣਗੇ ਇਹੋ ਜਿਹੇ ਖਿਡਾਰੀ ਜਿਹੜੇ ਮੱਲਾਂ ਮਾਰਦੇ ਐ। ਨੰਗੇ ਪਿੰਡੇ ਦੀ ਕਮਾਈ ਬਾਹਲੀ ਔਖੀ ਹੁੰਦੀ ਐ, ਆਪਾਂ ਤੇ ਤਿੰਨ ਤਿੰਨ ਕੋਟ ਜੈਕਟਾਂ ਪਾਈ ਫਿਰਦੇ ਐ। ਉਹ ਦੂਜੇ ਪਾਸੇ ਭਾਊ ਦੀ ਟੱਕਰ ਨਿੱਕੇ ਦੇ ਨਾਲ ਪਈ ਹੋਈ ਐ। ਮੇਲਾ ਪਾਤੜਾਂ ਦੇ ਵਿੱਚ ਚੱਲਦਾ, ਫਾਈਨਲ ਖੇਡਿਆ ਜਾ ਰਿਹਾ ਹੈ। ਕਿਆ ਬਾਤ ਹੈ ਵੇ ਜੱਟਾ, ਕਿਆ ਬਾਤ ਹੈ।
ਹਾਂ ਨਗੋਰ ਵਾਲਾ ਨਿੱਕਾ ਵੀ ਅੱਜ ਤੇ ਮੇਲਾ ਲੁੱਟਣ ਵਾਲੀ ਗੱਲ ਕਰੀ ਜਾਂਦਾ। ਹਰਜੋਤ ਭੰਡਾਲ ਦੀ ਰੇਡ, ਗੁਰਦਿੱਤ ਟਾਰਜਨ, ਸੱਤੂ ਖੰਡੂਰ ਦੀ ਧਰਤੀ। ਹਾਂ ਜੰਟੇ ਵਰਗੇ, ਸੁੱਖੇ ਵਰਗੇ ਕਹਿੰਦੇ ਇਸ ਸਮੇਂ ਚਾਰ ਨੇ। ਕੌਣ ਡੱਕਦਾ, ਕੌਣ ਰੱਖਦਾ, ਸ਼ੱਕ ਤੇ ਰਹਿਣੀ
ਉਹ ਮੇਲਾ ਪਾਤੜਾਂ ਦੇ ਵਿੱਚ ਚੱਲਦਾ, ਧੱਕ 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 ਦੇ ਪੈਣੀ ਹੈ, ਮੇਲਾ ਪਾਤੜਾਂ ਦੇ ਵਿੱਚ ਚੱਲਦਾ। ਹਰਜੋਤ ਭੰਡਾਲ ਦੀਆਂ ਰੇਡਾਂ ਕਿੱਦਾਂ ਲੱਗੀਆਂ, ਤਾੜੀ ਦਿਲੋਂ ਮਾਰ ਦਿਓ ਇੱਕ ਵਾਰੀ ਪੰਜਾਬੀ ਵੀਰਿਓ। ਮੁੰਡੇ ਨੇ ਨੌਨ ਸਟਾਪ ਕਬੱਡੀਆਂ ਪਾਈਆਂ, ਅੱਜ ਦਰਸ਼ਕਾਂ ਦੇ ਦਿਲ ਲੁੱਟਦਾ ਫਿਰਦਾ ਮੁੰਡਾ, ਦਰਸ਼ਕਾਂ ਦੇ ਦਿਲਾਂ ਉੱਤੇ ਰਾਜ ਕਰਦਾ ਮੁੰਡਾ, ਲੋਕਾਂ ਦੇ ਦਿਲਾਂ ਉੱਤੇ ਰਾਜ ਕਰਦਾ।
ਰਾਜ ਕਰਦਾ, ਰਾਜ ਕਰਨੇ ਸੌਖੇ ਨਹੀਂ। ਜੇ ਟਾਪ ਤੇ ਆਉਣਾ ਹੋਵੇ ਕਈਆਂ ਦੀ ਟਾਪ ਲਵਾਉਣੀ ਪੈਂਦੀ ਆ, ਜੇ ਟਾਪ ਤੇ ਆਉਣਾ ਹੋਵੇ ਕਈਆਂ ਦੀ ਟਾਪ ਲਵਾਉਣੀ ਪੈਂਦੀ ਆ। ਕੌਣ ਜਿੱਤੂ ਲੱਖ ਇਕਹੱਤਰ ਜਾਂ ਫਿਰ ਇਕੱਤੀ ਇਕੱਤੀ ਹਜ਼ਾਰ ਦੀ ਗੱਲ। ਸੀਪਾ ਸੀਪਾ ਸੀਪਾ,
ਓਏ ਸੀਪਾ ਥਾਂਦੇ ਵਾਰੀਆਂ ਤੇ ਸਿੰਮੂ ਕੰਗ ਦੀ ਟੱਕਰ ਪਾਤੜਾਂ ਦੇ ਮੇਲੇ ਤੇ ਵੇਖਣ ਯੋਗ ਹੈ। ਭੰਗੜੇ ਘੁੰਮਦੇ ਮੇਰੇ ਵੀਰੋ ਪੈਂਦੇ ਆ, ਲੋਈਆਂ ਘੁੰਮਦੀਆਂ, ਉਹ ਭੰਗੜੇ ਅੱਜ ਪਾਤੜਾਂ ਦੇ ਵਿੱਚ ਪਏ ਹੋਏ ਆ। ਫੈਸਲਾ ਕੀ ਹੋਵੇਗਾ, ਵਕਤ ਦਾ ਫੈਸਲਾ ਪੁਆਇੰਟ ਜਾਫੀ ਦਾ।
ਸਾਨੂੰ ਨਹੀਂ ਪਤਾ ਵੀਰੇ, ਤਾਰੇ ਤੂਰੇ ਤੋੜਨ ਦਾ,
ਲੋਕੋ ਹਿੱਕਾਂ ਦੇ ਵਿੱਚ ਦਮ ਰੱਖੀਦਾ, ਭਾਜੀਆਂ ਮੋੜਨ ਦਾ,
ਭਾਜੀਆਂ ਮੋੜਨ ਦਾ, ਭਾਜੀਆਂ ਮੋੜਨ ਦਾ। ਬਾਈ ਸਵਾਦ ਆਇਆ, ਤਾੜੀ ਤੇ ਮਾਰ ਦੋ ਯਾਰ ਅੱਜ।
ਹਜੇ ਤੇ ਫਿਲਮ ਬਾਕੀ ਹੈ, ਬੂੰਦੀ ਕਹਿੰਦਾ ਹਜੇ ਤੇ ਐਂਡ ਹੋਣਾ ਬਾਕੀ ਹੈ। ਕਈ ਮੇਰੇ ਵਰਗੇ ਹੁੰਦੇ ਆ, ਜਿੰਨਾ ਚਿਰ ਸਿਨੇਮੇ 'ਚ ਦਾ ਐਂਡ ਨਾ ਲਿਖਿਆ ਹੋਵੇ ਓਨਾ ਚਿਰ ਸੀਟ ਨਹੀਂ ਛੱਡ ਕੇ ਆਉਂਦੇ। ਕਹਿੰਦੇ ਢਾਈ ਸੌ ਰੁਪਇਆ ਟਿਕਟ ਤੇ ਲਾਇਆ, ਬੂੰਦੀ ਹਜੇ ਦਾ ਐਂਡ ਆਉਣਾ ਬਾਕੀ ਹੈ,
ਦਾ ਐਂਡ ਹੋਣਾ ਬਾਕੀ ਹੈ। ਕਿ ਸਾਡੀ ਡਿਟੋ ਕਾਪੀ ਕਹਿੰਦਾ ਕਿੱਥੋਂ ਲੱਭਣੇ, ਓਏ ਪੈਦਾ ਸਾ ਨਵਾਂ ਕੋਈ ਟ੍ਰੈਂਡ ਕਰਾਂਗੇ। ਆ ਬੰਬ ਕੇ ਲਕੋਕਾ ਤਾਂ ਬਥੇਰੇ ਕਰਦੇ, ਅੱਤ ਦਾ ਵੀ ਸਿਰਾ ਸੀ, ਐਂਡ ਕਰਾਂਗੇ। ਇੱਥੇ ਸਿਰਾ ਵੀ ਕਰਨਾ ਪੈਂਦਾ, ਸਤਿਗੁਰ ਦੁਨੀਆ ਨੂੰ ਮੰਨਦੀ ਆ ਜਿਹੜਾ ਐਂਡ ਵੀ ਕਰ ਦੇਵੇ। ਸਿਰਾ ਤੇ ਦੁਨੀਆ ਕਰਦੀ ਹੈ। ਅੱਜ ਰਣਜੀਤ ਬਿਰਕ ਦਾ ਬਲਵਿੰਦਰ ਯੂ ਐਸ ਏ ਦੇ ਮੇਲੇ ਤੇ ਸਿਰਾ ਵੀ ਹੋਇਆ, ਰਣਜੀਤ ਵਿਰਕ ਦੇ ਮੇਲੇ ਤੇ ਐਂਡ ਵੀ ਹੋਇਆ।
ਲੈ ਵੀ ਰਣਜੀਤ ਵੀਰਾ ਕਹਿੰਦਾ ਵੀ ਬਲਵਿੰਦਰ ਜੋਗੇਵਾਲ ਦਾ ਗਹਿ ਕੱਢਵਾਂ ਧੰਨਵਾਦ ਆ। ਕਰਨੈਲ ਸਿੰਘ ਜੀ ਸਰਪੰਚ ਸਾਹਿਬ ਕਹਿੰਦੇ ਆ ਹੁਣ ਤੋਂ ਬਾਅਦ ਦੋਨੇ ਪਾਸੇ ਜਿਹੜਾ ਵੀ ਜਾਫੀ ਜੱਫਾ ਲਾਵੇਗਾ ਉਹਨੂੰ ਗਿਆਰਾਂ ਸੌ ਰੁਪਏ ਦੇ ਮਾਣ ਸਨਮਾਨ ਦਿੱਤੇ ਜਾਣਗੇ।
ਇੱਕ ਨੂੰ ਅੱਗ ਸਿਹਾਲ ਦੇ ਵਿੱਚ ਤੇਰਾਂ ਫਰਵਰੀ ਦੜਬੇ ਦੀ ਧਰਤੀ ਚਮਕੌਰ ਘੁਮਾਣ, ਕਰਨ ਘੁਮਾਣ, ਡਾਕਟਰ ਮੱਘਰ ਸਿਆਲ, ਇਹ ਤਰ੍ਹਾਂ ਬਲਕਾਰ ਘੁਮਾਣ ਹੋਣਾਂ ਦਾ ਮੇਲਾ ਉਸਤਾਦ ਸਰਦਾਰ ਗੁਰਮੇਲ ਸਿੰਘ ਦੜਬਾ ਦੀ ਯਾਦ ਵਿੱਚ ਹੋਵੇਗਾ। ਸਭ ਦੇ ਲਈ ਸੱਦੇ ਨੇ, ਗੁਰਦਾਸ ਮਾਨ ਦਾ ਅਖਾੜਾ ਹੋਵੇਗਾ। ਸਤਾਰਾਂ ਫਰਵਰੀ ਨੂੰ ਜੈ ਸ਼ੌਜਲਾ, ਸੱਤਾ ਮਠੱਡਾ, ਭਿੰਡਾ ਮਠੱਡਾ, ਕੁਲਵਿੰਦਰ ਸੋਤਾ, ਪਾਲਾ ਸੋਤਾ, ਬੜੇ ਪਿੰਡ ਹੋਣੀ ਸੱਦਾ ਦੇ ਰਹੇ ਨੇ। ਸੁਖਵੀਰ ਦੋਸਾਂਝ ਹੋਣੀ ਮਠੱਡਿਆਂ ਦੀ ਧਰਤੀ, ਰੇਡ ਕਾਸ਼ੀਪੁਰੀਏ ਦੀਪਕ ਨੇ ਪਾ ਦਿੱਤੀ ਹੈ।
ਕਿ ਰੇਡ ਕਹਿੰਦੇ ਕਾਸ਼ੀਪੁਰੀਏ ਦੀਪਕ ਨੇ ਖੇਡ ਮੈਦਾਨ ਦੇ ਵਿੱਚ ਪਾਈ ਹੋਈ ਹੈ। ਸੰਦੀਪ ਸਾਂਬਰਾ ਕਹਿੰਦਾ ਇੱਕੀ ਫਰਵਰੀ ਨੂੰ ਦੁਨੀਆ ਨੂੰ ਵਿਖਾ ਦਿਆਂਗੇ ਜਿੰਨਾ ਸਵਾਦ ਕਹਿੰਦੇ ਸ਼ੋਲੇ ਫਿਲਮ ਦੇਖ ਕੇ ਆਉਂਦਾ, ਉਦੋਂ ਦੁੱਗਣਾ ਸਵਾਦ ਥੀਏਟਰਾਂ ਦੇ ਵਿੱਚ ਇੱਕੀ ਫਰਵਰੀ ਨੂੰ ਆਊਗਾ।
ਸੱਤੂ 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 ਸੱਤੂ।
ਓਏ ਖਡੂਰ ਸਾਹਿਬ ਦਾ ਸੱਤੂ, ਓਏ ਟੱਕਰ ਕਾਸ਼ੀਪੁਰੀਏ ਦੀਪਕ ਦੇ ਨਾਲ। ਕਿਆ ਬਾਤ ਹੈ।
ਸਵਾਦ ਸਵਾਦ KABADDI ਦਾ ਇੱਥੋਂ ਪਤਾ ਲੱਗਦਾ ਜਾਗਿਆਂ ਨਾਲ ਸੁੱਤਿਆਂ ਦਾ ਤੇ ਸ਼ੇਰਾਂ ਨਾਲ ਕੁੱਤਿਆਂ ਦਾ ਦਸ ਕੀ ਮੁਕਾਬਲਾ। ਅੱਜ ਸ਼ੇਰਾਂ ਨਾਲ ਸ਼ੇਰ ਭਿੜਦੇ ਨੇ। ਲੈ ਵੀ ਬੁੰਦੀ, ਕੀ ਗੱਲ ਹੈ?
ਚੱਲਦਾ ਹੋਇਆ ਮੈਚ ਸਮਾਪਤ ਹੈ।
ਸਮਾਪਾ।
ਬਾਰਾਂ ਪੁਆਇੰਟ ਰਹੇ ਨੇ ਘਾਂਗੇ ਦੀ ਟੀਮ ਦੇ, ਸਾਢੇ ਬਾਰਾਂ ਨੰਬਰ ਹੋ ਗਏ ਖਡੂਰ ਸਾਹਿਬ ਦੀ ਟੀਮ ਦੇ। ਅੱਧੇ ਨੰਬਰ ਦੇ ਫਰਕ ਦੇ ਨਾਲ ਖਡੂਰ ਸਾਹਿਬ ਦੀ ਟੀਮ ਇਸ ਮੈਚ ਦੀ ਜੇਤੂ ਹੈ।
ਬੈਸਟ ਰੇਡਰ ਤੇ ਜਾਫੀ ਸਾਢੇ ਬਾਰਾਂ ਤੇ ਬਾਰਾਂ। ਲੈ ਵੀ ਜਿਹੜੇ ਵੀਰ ਨੇ ਇੱਧਰ ਲੈ ਕੇ ਆ ਇੱਧਰ
ਖੇਡਾਂ।
ਵੀਰੇ, ਇੱਕ ਮਿੰਟ।